ਸਾਡੇ ਮੂਹਰੇ ਡਾਂਗਾਂ ਖੜੀਆਂ ਨੇ, ਸਾਡੇ ਮੂਹਰੇ ਪੁਲਿਸ ਦੀ ਧਾੜ ਖੜੀ ਹੈ, ਉਹ ਅਸਮਾਨ ਛੂੰਹਦੇ ਬੈਰੀਕੇਡ ਲਾਏ ਹੋਏ ਨੇ। ਜਿਹੜੇ ਥਾਂ ਤੇ ਆਪਾਂ ਖੜੇ ਆ, ਅੱਡੀਆਂ ਚੱਕ ਕੇ ਦੇਖ ਲਓ, ਕੋਠੀ ਦਾ ਰਸਤਾ ਵੀ ਨਹੀਂ ਦੀਂਹਦਾ। ਅਸੀਂ ਤਾਂ ਰੁਜ਼ਗਾਰ ਦੀ ਲੋਹੜੀ ਲੈਣ ਆਏ ਸੀ, ਝੋਲੀ ਅੱਡ ਕੇ ਆਏ ਸੀ, ਪਰ ਮੈਨੂੰ ਪੂਰਾ ਯਕੀਨ ਹੈ ਕਿ ਪਰਚਿਆਂ ਦੀ ਲੋਹੜੀ ਦੇਣਗੇ ਤੇ ਅਸੀਂ ਉਸ ਵਾਸਤੇ ਤਿਆਰ ਵੀ ਹਾਂ। ਚੱਲੋ, ਜਿਹੜੇ ਮਰਜ਼ੀ ਥਾਣੇ ਕਚਹਿਰੀ ਲੈ ਕੇ ਚੱਲੋ, ਤੁਹਾਡੇ ਪਰਚੇ ਪਰਚੀਆਂ ਬਣ ਜਾਣੇ ਨੇ। ਜਿਹੜਾ ਕਹਿੰਦਾ ਨਾ ਆਪਾਂ ਲਾਈਵ ਗੱਲਬਾਤ ਕਰੋ, ਸਾਰੇ ਕੁਝ ਨੂੰ ਲਾਈਵ ਕਰੋ, 15 ਤਰੀਕ ਨੂੰ ਤਖਤ ਸਾਹਿਬ ਜਥੇਦਾਰ ਨੂੰ ਚੈਲੰਜ ਕਰਦਾ ਹੈ। ਅਸੀਂ ਵੀ ਕਹਿੰਦੇ ਆ ਕਿ 14 ਤਰੀਕ ਨੂੰ ਆਪਾਂ ਵੀ ਲਾਈਵ ਕਰਾਂਗੇ, ਜਿਵੇਂ ਟੱਕਰੂਗਾ ਉਵੇਂ ਟੱਕਰਾਂਗੇ। ਆਖਰੀ ਹੈ ਇਹਦੀ ਲੋਹੜੀ ਇਹ, ਅਗਲੀ ਲੋਹੜੀ ਤਾਂ ਅਗਲਾ ਮਾਘੀ ਦਾ ਦਿਹਾੜਾ ਤਾਂ ਜਾਣਾ ਹੈ, ਹੋਣਾ ਨਹੀਂ ਇਹਦੇ ਕੋਲੇ। ਇਹ ਸਵਾਲ ਕਈ ਵਾਰੀ ਆਮ ਆਦਮੀ ਪਾਰਟੀ ਦੇ ਭਮੱਕੜ ਕਰਦੇ ਆ ਕਿ ਜੀ ਪਿਛਲਿਆਂ ਨੇ ਵੀ ਇਹੀ ਕੁਝ ਕੀਤਾ, ਜੇ ਕੀਤਾ ਸੀ ਤਾਂਹੀਓ ਤਾਂ ਦਵੱਲੇ ਆ ਨਾ। ਸਾਡੇ ਘਰਾਂ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਡਰਦੇ ਨਹੀਂ ਆਏ। ਜਦੋਂ ਹੁਣ ਵਿਧਾਨ ਸਭਾ ਚੋਣਾਂ ਆਉਣੀਆਂ ਉਦੋਂ ਛਿੱਤਰ ਮਾਰਾਂਗੇ, ਘਰਾਂ 'ਚ ਵੜ ਕੇ ਦੇਖੋ। ਤਿਉਹਾਰ ਦੇ ਮੌਕੇ ਤੇ ਤਾਂ ਕੋਈ ਗਰੀਬ ਤੋਂ ਗਰੀਬ ਵਿਅਕਤੀ ਵੀ ਆਪਣੇ ਗੇਟ ਅੱਗੇ ਆਏ ਕਿਸੇ ਲੋੜਵੰਦ ਦੀ ਮਦਦ ਕਰਦਾ ਹੈ, ਭਾਵੇਂ ਖੁਦ ਤਨ ਤੋਂ ਨੰਗਾ ਕਿਉਂ ਨਾ ਹੋਵੇ, ਮੂਹਰਲੇ ਨੂੰ ਕੁਝ ਨਾ ਕੁਝ ਤਿਉਹਾਰ ਦੇ ਦਿਨ ਤੇ ਦਿੰਦਾ ਹੈ। ਤਾਂ ਸ਼ਰਮ ਆਉਣੀ ਚਾਹੀਦੀ ਹੈ ਮੁੱਖ ਮੰਤਰੀ ਦੀ। ਅਸੀਂ ਇਹ ਆਸ ਲੈ ਕੇ ਆਏ ਸੀ ਕਿ ਮੁੱਖ ਮੰਤਰੀ ਸਾਨੂੰ ਰੁਜ਼ਗਾਰ ਦੀ ਲੋਹੜੀ ਦੇਊਗਾ, ਰੁਜ਼ਗਾਰ ਦੀ ਲੋਹੜੀ ਤਾਂ ਕੀ ਦੇਣੀ ਆ, ਡੰਡਿਆਂ ਦੀ, ਲਾਠੀਆਂ ਦੀ, ਧੱਕਿਆਂ ਦੀ ਲੋਹੜੀ ਮੁੱਖ ਮੰਤਰੀ ਦੀ ਕੋਠੀ ਅੱਗੇ ਅੱਜ ਪੰਜਾਬ ਦੇ ਬੇਰੁਜ਼ਗਾਰ ਧੀਆਂ ਭੈਣਾਂ ਨੂੰ ਮਿਲੀ ਹੈ।
ਅੱਜ ਬੇਰੁਜ਼ਗਾਰ ਅਧਿਆਪਕਾਂ ਦੇ ਵੱਲੋਂ Sangrur ਦੇ ਵਿੱਚ ਸੀਐਮ ਮਾਨ ਦੀ ਕੋਠੀ ਦੇ ਬਾਹਰ ਧਰਨਾ ਲਾਇਆ ਗਿਆ। ਬੇਰੁਜ਼ਗਾਰ ਅਧਿਆਪਕ ਰੁਜ਼ਗਾਰ ਦੀ ਲੋਹੜੀ ਲੈਣ ਦੇ ਲਈ ਸੀਐਮ ਦੇ ਕੋਲ ਪਹੁੰਚੇ ਸਨ, ਪਰ ਸੀਐਮ ਨੂੰ ਮਿਲਣ ਦੀ ਬਜਾਏ ਇੱਥੇ ਬੈਰੀਕੇਡਿੰਗ ਲਾ ਕੇ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ। ਰੁਜ਼ਗਾਰ ਦੀ ਲੋਹੜੀ ਮਿਲਣੀ ਹੈ ਜਾਂ ਨਹੀਂ ਮਿਲਣੀ, ਪਰ ਇਹਨਾਂ ਨੂੰ ਧੱਕੇ ਮੁੱਕੀ ਤਾਂ ਜ਼ਰੂਰ ਮਿਲੇ ਨੇ। ਤਾਂ ਸਾਡੇ ਨਾਲ ਸੁਖਵਿੰਦਰ ਢਿੱਲੋਂ ਜੀ ਨੇ, ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ RMB television.
ਬਹੁਤ ਬਹੁਤ ਧੰਨਵਾਦ ਇਸ ਚੈਨਲ ਦੇ ਨਾਲ ਜੁੜੇ ਸਾਥੀਆਂ ਦਾ। ਅਸੀਂ ਇਸ ਮੰਚ ਤੇ ਇਸ ਕੋਠੀ ਅੱਗੇ ਆ ਕੇ ਇਹ ਗੱਲ ਆਖੀ ਹੈ, ਹੁੱਕਾ ਵੀ ਹੁੱਕਾ ਇਹ ਘਰ ਭੁੱਖਾ, ਨਵੇਂ ਨਵੇਂ ਨਿਤ ਕੱਢੇ ਸੱਪ, ਮੁੱਖ ਮੰਤਰੀ ਮਾਰੇ ਗੱਪ। ਜਿਹੜੇ ਦੇਸ਼ ਦਾ, ਜਿਹੜੇ ਸੂਬੇ ਦਾ ਮੁੱਖ ਮੰਤਰੀ ਗੱਪੀ ਹੋ ਜੇ, ਜਿਹੜਾ ਮੁੱਖ ਮੰਤਰੀ ਦਾ ਘਰ ਭੁੱਖਾ ਹੋ ਜੇ, ਤਾਂ ਉੱਥੋਂ ਦੇ ਦੇਸ਼ ਦੇ ਲੋਕਾਂ ਦੀ ਕੀ ਹਾਲਤ ਹੋਊਗੀ ਅਸੀਂ ਅੰਦਾਜ਼ਾ ਲਾ ਸਕਦੇ ਹਾਂ। ਅਸੀਂ 3.75 ਸਾਲਾਂ ਤੋਂ, ਪੂਰੇ 3.75 ਸਾਲ ਹੋ ਗਏ, 16 ਮਾਰਚ 2022 ਨੂੰ ਸਰਕਾਰ ਬਣਦੀ ਹੈ, 22 ਗਿਆ, 23 ਗਿਆ, 24 ਗਿਆ, 25 ਗਿਆ, ਇੱਕ ਵੀ ਪੋਸਟ ਸਿੱਖਿਆ ਮੰਤਰੀ ਮੁੱਖ ਮੰਤਰੀ ਨੇ ਸਿੱਖਿਆ ਸਿਹਤ ਦੇ ਵਿੱਚ ਨਹੀਂ ਦਿੱਤੀ। ਅਸੀਂ ਚੈਲੰਜ ਵੀ ਕੀਤਾ ਤੁਹਾਡੇ ਇਸ ਮਾਧਿਅਮ ਰਾਹੀਂ, ਜਰੀਏ ਰਾਹੀਂ, ਫੇਰ ਚੈਲੰਜ ਹੈ ਕਿ ਇੱਕ ਵੀ ਪੋਸਟ ਇਸ ਥੱਲੇ ਜਦੋਂ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ, ਵੋਟਰ, ਸਪੋਰਟਰ ਦੇਖਣਗੇ, ਉੱਥੇ ਕਮੈਂਟ ਬਾਕਸ ਦੇ ਵਿੱਚ ਆਪਣਾ ਇਸ਼ਤਿਹਾਰ ਸ਼ੇਅਰ ਕਰ ਦੇਣ ਕਿ ਆਮ ਆਦਮੀ ਪਾਰਟੀ ਨੇ ਸਿੱਖਿਆ ਦੇ ਵਿੱਚ ਪੋਸਟਾਂ ਕੱਢੀਆਂ ਸੀ, ਇਹ ਪੋਸਟਾਂ ਦਾ ਇਸ਼ਤਿਹਾਰ ਦਿੱਤਾ ਸੀ। ਜਿਹੜਾ 13,765 ਦਾ ਗੱਪ ਮਾਰਦਾ ਮੁੱਖ ਮੰਤਰੀ ਕਿ ਅਸੀਂ 61,000 ਪੋਸਟਾਂ ਦਿੱਤੀਆਂ, 13,765 ਟੀਚਰਾਂ ਨੂੰ ਦਿੱਤੀਆਂ, ਅਸੀਂ ਪਿਛਲੇ ਦਿਨਾਂ ਦੇ ਵਿੱਚ ਗਿਆ। ਕੋਰਾ ਝੂਠ ਹੈ ਬਈ, ਕੋਰਾ ਝੂਠ ਹੈ। 13,765 ਪੋਸਟਾਂ ਕੋਰਾ ਝੂਠ ਹੈ। ਉਹ ਪਿਛਲੀ ਸਰਕਾਰ ਵੇਲੇ ਦੀਆਂ ਭਰਤੀਆਂ ਨੇ ਜਿਹੜੇ ਅਜੇ ਤੱਕ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ। ਇਹ ਪੰਜਾਬ ਦੇ ਲੋਕਾਂ ਨੂੰ ਇੱਕ ਤਰ੍ਹਾਂ ਦਾ ਛਲਾਵਾ ਹੈ, ਭੁਲੇਖਾ ਦਿੱਤਾ ਜਾ ਰਿਹਾ ਹੈ। ਕੋਈ ਵੀ ਭਰਤੀ 3.75 ਸਾਲਾਂ ਦੇ ਵਿੱਚ ਨਹੀਂ ਕੀਤੀ। 17 ਦਿਨਾਂ ਤੋਂ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਅੱਤ ਦੀ ਸਰਦੀ ਦੇ ਵਿੱਚ ਡੀਸੀ ਦਫ਼ਤਰ ਅੱਗੇ ਬੇਰੁਜ਼ਗਾਰ ਬੈਠੇ ਆ। ਅਸੀਂ ਕਿਹਾ ਸੀਗਾ ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਆ, ਸਾਡੀ ਗੱਲ ਸੁਣ ਲਓ, ਨਹੀਂ ਸੁਣੀ। ਬਠਿੰਡੇ ਦੇ ਵਿੱਚ ਲੋਕ ਮਿਲਣੀ ਵਾਸਤੇ ਗਏ, ਉੱਥੇ ਕਿਹਾ ਕਿ ਮੁੱਖ ਮੰਤਰੀ ਲੋਕਾਂ ਨੂੰ ਮਿਲਣ ਆਇਆ, ਸਾਨੂੰ ਵੀ ਮਿਲ ਲਓ, ਨਹੀਂ ਮਿਲੇ। ਕੋਠੀ ਅੱਗੇ ਵੀ ਆ ਗਏ ਕਿ ਇੱਥੇ ਬੈਠ ਕੇ ਗੱਲ ਸੁਣ ਲਓ। ਤਿਉਹਾਰ ਦੇ ਮੌਕੇ ਤੇ ਤਾਂ ਕੋਈ ਗਰੀਬ ਤੋਂ ਗਰੀਬ ਵਿਅਕਤੀ ਵੀ ਆਪਣੇ ਗੇਟ ਅੱਗੇ ਆਏ ਕਿਸੇ ਲੋੜਵੰਦ ਦੀ ਮਦਦ ਕਰਦਾ ਹੈ, ਭਾਵੇਂ ਖੁਦ ਤਨ ਤੋਂ ਨੰਗਾ ਕਿਉਂ ਨਾ ਹੋਵੇ, ਮੂਹਰਲੇ ਨੂੰ ਕੁਝ ਨਾ ਕੁਝ ਤਿਉਹਾਰ ਦੇ ਦਿਨ ਤੇ ਦਿੰਦਾ ਹੈ। ਤਾਂ ਸ਼ਰਮ ਆਉਣੀ ਚਾਹੀਦੀ ਹੈ ਮੁੱਖ ਮੰਤਰੀ ਦੀ ਇਸ ਪੂਰੀ ਟੀਮ ਨੂੰ, ਆਮ ਆਦਮੀ ਪਾਰਟੀ ਨੂੰ, ਮੁੱਖ ਮੰਤਰੀ ਨੂੰ, ਕਿ ਇੱਕ ਹਮਦਰਦੀ ਦੇ ਬੋਲ ਵੀ ਨਹੀਂ ਬੋਲੇ ਗਏ ਕਿ ਕਹਿ ਦਿੱਤਾ ਜਾਵੇ ਪੰਜਾਬ ਦੀਆਂ ਧੀਆਂ ਨੂੰ, ਬੇਰੁਜ਼ਗਾਰਾਂ ਨੂੰ ਕਿ ਮੰਨ ਲਿਆ ਤੁਹਾਡੀਆਂ ਹੁਣ ਤੱਕ ਪੋਸਟਾਂ ਨਹੀਂ ਆਈਆਂ, ਤੁਹਾਡੇ ਨਾਲ ਵਾਅਦਾ ਰਿਹਾ, ਫਲਾਨੀ ਡੇਟ ਨੂੰ ਬੈਠ ਕੇ ਮੀਟਿੰਗ ਕਰ ਲਾਂਗੇ, ਤੁਹਾਡਾ ਮਸਲਾ ਹੱਲ ਕਰ ਦਿਆਂਗੇ, ਸਾਡੇ ਕੋਲੇ ਬਜਟ ਕੀ ਹੈ, ਸਾਡੇ ਕੋਲੇ ਪੋਸਟਾਂ ਕੀ ਹੈ, ਅਸੀਂ ਤੁਹਾਨੂੰ ਇੰਨਾ ਕੁ ਦੇ ਦਿਆਂਗੇ। ਪਰ ਅਜੇ ਤੱਕ ਉਹ ਗੱਲ ਵੀ ਨਹੀਂ ਕਹੀ ਗਈ। ਤਾਂ ਪਿੱਟ ਸਿਆਪਾ ਕਰਨ ਵਾਸਤੇ ਅਸੀਂ ਬੈਠੇ ਹਾਂ। ਸਾਨੂੰ ਇਹ ਮਜਬੂਰੀ ਬਸ ਕਰਨਾ ਪੈ ਰਿਹਾ। ਚਾਹੀਦਾ ਇਹ ਸੀਗਾ ਕਿ ਮੁੱਖ ਮੰਤਰੀ ਦੀ ਕੋਠੀ ਅੱਗੇ ਲੈ ਕੇ ਜਾਂਦਾ ਪ੍ਰਸ਼ਾਸਨ, ਮੁੱਖ ਮੰਤਰੀ ਦਿਆਨਤਦਾਰੀ ਦਿਖਾਉਂਦਾ। ਜਦੋਂ ਕਾਂਗਰਸ ਮੌਕੇ ਅਸੀਂ ਧਰਨੇ ਲਾਉਂਦੇ ਸੀ, ਧੱਕੇ ਨਾਲ ਸਾਡੇ ਕੋਲ ਟੈਂਕੀ ਤੇ ਚੜ੍ਹਦਾ ਸੀ, ਸਾਡੇ ਧਰਨਿਆਂ 'ਚ ਆਉਂਦਾ ਸੀਗਾ, ਤਾਂ ਉਦੋਂ ਬੈਠ ਕੇ ਸਾਡੇ ਨਾਲ ਫੋਨ ਤੇ ਗੱਲਾਂ ਵੀ ਕਰਦਾ ਸੀਗਾ, ਥੱਲੇ ਖੜਾ ਟੈਂਕੀ ਤੇ ਬੈਠੇ ਸਾਡੇ ਸਾਥੀਆਂ ਦੇ ਨਾਲ, ਕਿ ਸਾਡੀ ਸਰਕਾਰ ਬਣ ਜਾਣ ਦੇ, ਫੇਰ ਤੁਸੀਂ ਬੇਫਿਕਰ ਰਹੋ, ਤੁਹਾਡੀਆਂ ਪੋਸਟਾਂ ਬਹੁਤ ਆ ਜਾਣਗੀਆਂ। ਅਸੀਂ ਅੱਜ ਇਹੀ ਕਹਿਣੇ ਆ ਕਿ ਬੜੇ ਡਰਾਮੇ ਕਰਦਾ, ਰਸਤੇ 'ਚ ਗੱਡੀ ਖੜਾ ਲੈਂਦਾ ਕਿ ਬੇਬੇ ਤੇਥੋਂ ਤੁਰਿਆ ਨਹੀਂ ਜਾਂਦਾ, ਤੂੰ ਕੁਰਸੀ ਤੇ ਬਹਿ ਜਾ, ਮੈਂ ਤੇਰੇ ਕੋਲ ਹੀ ਮਿਲਣ ਆ ਗਿਆ। ਤੇ ਅੱਜ ਸਾਨੂੰ ਕੋਠੀ ਅੱਗੇ ਲੈ ਜਾਂਦੇ ਦੋ ਜਣਿਆਂ ਨੂੰ, ਸਾਡੀਆਂ ਭੈਣਾਂ ਨੂੰ ਲੈ ਜਾਂਦੇ, ਸਾਡੀਆਂ ਮਾਵਾਂ ਨੂੰ ਨਾਲ ਲੈ ਜਾਂਦੇ, ਸਾਡੇ ਮਾਪੇ ਨਾਲ ਹਾਜ਼ਰ ਹੈ ਕਿ ਤੁਸੀਂ ਸਾਡੀ ਕੋਠੀ ਜਾਓ, ਤੁਹਾਨੂੰ ਇੱਕ ਲੱਪ ਮੁੱਠੀ ਇੱਕ ਚਾਰ ਰਿਉੜੀਆਂ ਦੇਤੀਆਂ, ਤੁਹਾਨੂੰ ਇਸ ਨੂੰ ਵਧਾਈ ਸਮਝ ਲਓ। ਆਉਂਦੇ ਕੁਝ ਦਿਨਾਂ ਦੇ ਵਿੱਚ ਜਿੰਨੀਆਂ ਪੋਸਟਾਂ ਨੇ ਸਾਡੇ ਕੋਲੇ, ਜਿੰਨੀਆਂ ਕੁ ਨੇ, ਅਸੀਂ ਨਹੀਂ ਕਹਿੰਦੇ ਕਿ 2 ਲੱਖ ਦੇ ਦਿਓ, 20 ਲੱਖ ਦੇ ਦਿਓ, 5 ਲੱਖ ਦੇ ਦਿਓ, ਜਿੰਨੀਆਂ ਪੋਸਟਾਂ ਨੇ ਅਸੀਂ ਇਸ਼ਤਿਹਾਰ ਦੇਵਾਂਗੇ। ਅਸੀਂ ਚਾਹੁੰਦੇ ਹਾਂ ਕਿ ਪਾਸ ਵਿਅਕਤੀ ਹੀ ਨੌਕਰੀ ਲੱਗਣ, ਜਿਹੜੇ ਪੇਪਰ ਪਾਸ ਕਰਨ ਉਹੀ ਨੌਕਰੀ ਲੱਗਣ, ਅਸੀਂ ਕੋਈ ਸ਼ਾਰਟਕਟ ਨਹੀਂ ਚਾਹੁੰਦੇ। ਪਰ ਦੁੱਖ ਦੀ ਗੱਲ ਹੈ, ਸਾਡੇ ਮੂਹਰੇ ਡਾਂਗਾਂ ਖੜੀਆਂ ਨੇ, ਸਾਡੇ ਮੂਹਰੇ ਪੁਲਿਸ ਦੀ ਧਾੜ ਖੜੀ ਹੈ, ਉਹ ਅਸਮਾਨ ਛੂੰਹਦੇ ਬੈਰੀਕੇਡ ਲਾਏ ਹੋਏ ਨੇ ਕਿ ਬੇਰੁਜ਼ਗਾਰ ਕਿਤੇ ਕੋਠੀ ਬੰਨੀ ਝਾਕ ਵੀ ਨਾ ਜਾਣ। ਜਿਹੜੇ ਥਾਂ ਤੇ ਆਪਾਂ ਖੜੇ ਹਾਂ, ਅੱਡੀਆਂ ਚੱਕ ਕੇ ਦੇਖ ਲਓ, ਕੋਠੀ ਦਾ ਰਸਤਾ ਵੀ ਨਹੀਂ ਦੀਂਦਾ। ਮੁੱਖ ਮੰਤਰੀ, ਆਮ ਘਰਾਂ ਦੇ ਮੁੱਖ ਮੰਤਰੀ ਦੇ ਹਾਲਾਤ ਇਹ ਨੇ, ਇਹਨਾਂ ਦੇ ਮਹਿਲਾਂ ਦੇ ਹਾਲਾਤ ਇਹ ਬਣੇ ਹੋਏ ਨੇ ਕਿ ਪਿਛਲਿਆਂ ਸਾਰਿਆਂ ਨੂੰ ਮਾਤ ਪਾਤੀ। ਅਸੀਂ ਕਹਿੰਦੇ ਸੀ ਅਕਾਲੀ ਭਾਜਪਾ ਮਾੜੀ ਹੈ, ਅਸੀਂ ਕਹਿੰਦੇ ਸੀ ਕਾਂਗਰਸ ਮਾੜੀ ਹੈ, ਮੈਨੂੰ ਲੱਗਦਾ ਕਿ ਸਾਰਿਆਂ ਨਾਲੋਂ ਨਖਿੱਧ, ਸਾਰਿਆਂ ਨਾਲੋਂ ਮਾੜਾ ਇਹ ਸਾਬਤ ਹੋ ਚੁੱਕਿਆ ਮੁੱਖ ਮੰਤਰੀ ਭਗਵੰਤ ਮਾਨ ਦੀ ਟੀਮ, ਕਿ ਇੱਕ ਵੀ ਭਰਤੀ ਨਹੀਂ ਦਿੱਤੀ ਤੇ ਗੱਪ ਮਾਰੀ ਜਾਂਦੇ ਆ 8-800 ਕਰੋੜ ਰੁਪਈਆ ਲਾ ਕੇ ਕਿ ਅਸੀਂ ਇੰਨੀਆਂ ਪੋਸਟਾਂ ਦਿੱਤੀਆਂ, ਇਸ਼ਤਿਹਾਰ ਲਾਈ ਜਾਂਦੇ ਨੇ। ਬਾਅਦ ਦੇ ਵਿੱਚ ਕਹਿੰਦੇ ਜੀ ਇਹਦਾ ਬੀਮਾ ਪਾਲਿਸੀ ਤਾਂ ਰੱਦ ਹੋ ਗਈ। ਜਿਹੜਾ ਲੱਖਾਂ ਰੁਪਈਆ ਬੀਮਾ ਪਾਲਿਸੀ ਦੇ ਫਲੈਕਸਾਂ ਤੇ ਲਾਤਾ, ਪੰਜਾਬ ਦਾ ਕੀਮਤੀ ਖਜ਼ਾਨਾ ਲਾਤਾ, ਉਹਦਾ ਜ਼ਿੰਮੇਵਾਰ ਕੌਣ ਹੈ? ਉਹਦੀ ਭਰਪਾਈ ਕੌਣ ਕਰੂਗਾ? ਕੀ ਇਹਨਾਂ ਦੀਆਂ ਨਿੱਜੀ ਜੇਬਾਂ ਦੇ ਵਿੱਚੋਂ ਕੱਢੇ ਜਾਣਗੇ? ਜਿਹੜਾ ਸਾਡੇ ਪੰਜਾਬ ਦੇ ਲੋਕਾਂ ਸਿਰ ਕਰਜ਼ਾ ਚੜ੍ਹਾਤਾ, ਸਾਡੇ ਜੰਮਦੇ ਬੱਚਿਆਂ ਦੇ ਸਿਰ ਲੱਖਾਂ ਰੁਪਈਆ ਕਰਜ਼ਾ ਹੈਗਾ, ਉਹ ਸਹੂਲਤਾਂ ਕਿਹਦੀਆਂ? ਮੁੱਖ ਮੰਤਰੀ ਐਂਡ ਪਾਰਟੀ ਦੀਆਂ।
ਪਿਛਲਿਆਂ ਨੇ ਵੀ ਕੀਤਾ। ਇਹ ਸਵਾਲ ਕਈ ਵਾਰੀ ਆਮ ਆਦਮੀ ਪਾਰਟੀ ਦੇ ਭਮੱਕੜ ਕਰਦੇ ਆ ਕਿ ਜੀ ਪਿਛਲਿਆਂ ਨੇ ਵੀ ਇਹੀ ਕੁਝ ਕੀਤਾ। ਜੇ ਕੀਤਾ ਸੀ ਤਾਂਹੀਓ ਤਾਂ ਦਵੱਲੇ ਆ ਨਾ, ਤਾਂਹੀਓ ਤਾਂ ਕੱਢੇ ਆ ਨਾ, ਤਾਂਹੀਓ ਤਾਂ ਸੱਤਾ ਤੋਂ ਬਾਹਰ ਬੈਠੇ ਆ। ਜੇ ਉਹਨਾਂ ਨੇ ਇਹ ਕੁਝ ਕੀਤਾ ਸੀ, ਸਾਨੂੰ ਚੰਗੇ ਲੱਗੇ, ਪੰਜਾਬ ਦੇ ਲੋਕਾਂ ਨੂੰ ਤੈਅ ਚੁਣੇ ਸੀ, ਤੇ ਇਹਨਾਂ ਨੇ ਆਪਣੀ ਜਿਹੜੀ ਤਸਵੀਰ ਦਿਖਾਤੀ ਕਿ ਸਭ ਤੋਂ ਮਾੜੇ ਇਹੀ ਨੇ। ਅਸੀਂ ਰੁਜ਼ਗਾਰ ਲੈਣ ਵਾਸਤੇ ਆਏ ਸੀਗੇ, ਸਾਡੀ ਗੱਲ ਫੇਰ ਨਹੀਂ ਸੁਣੀ, ਸਗੋਂ ਪੁਲਿਸ ਨੇ ਡਾਂਗਾ ਮਾਰ ਕੇ ਧੱਕਾ ਮੁੱਕੀ ਕਰਕੇ ਸਾਨੂੰ ਨੇੜੇ ਨਹੀਂ ਫਟਕਣ ਦਿੱਤਾ ਕਿ ਕੋਠੀ ਦੇ ਨੇੜੇ ਵੀ ਜਾ ਸਕੀਏ, ਰੁਜ਼ਗਾਰ ਨਹੀਂ ਦਿੱਤਾ। 18 ਦਿਨਾਂ ਤੋਂ ਅੱਤ ਦੀ ਸਰਦੀ ਦੇ ਵਿੱਚ ਮੁੱਖ ਮੰਤਰੀ ਦੇ ਸ਼ਹਿਰ ਡੀਸੀ ਦਫ਼ਤਰ ਅੱਗੇ ਬੈਠੇ ਆ। ਸੋ ਸਾਡਾ ਚੈਲੰਜ ਹੈ ਕਿ ਪਿਛਲੀਆਂ ਚੋਣਾਂ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਚੋਣਾਂ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਡਰਦੇ ਨਹੀਂ ਆਏ, ਉਦੋਂ ਅਸੀਂ ਸਿਰਫ ਸਵਾਲ ਕਰਨੇ ਸੀ। ਜਦੋਂ ਹੁਣ ਵਿਧਾਨ ਸਭਾ ਚੋਣਾਂ ਆਉਣੀਆਂ ਉਦੋਂ ਛਿੱਤਰ ਮਾਰਾਂਗੇ। ਦਾਅਵਾ ਹੈਗਾ, ਵਾਅਦਾ ਹੈਗਾ, ਐਲਾਨ ਹੈ ਕਿ ਘਰਾਂ 'ਚ ਵੜ ਕੇ ਦੇਖਿਓ, ਅਸੀਂ ਛਿੱਤਰ ਮਾਰਾਂਗੇ। ਜੇ ਆਪਣੀ ਉਹ ਗਲਤੀ ਨਾ ਸੁਧਾਰੀ, ਜੇ ਪੰਜਾਬ ਦੇ ਬੇਰੁਜ਼ਗਾਰਾਂ ਦੀ ਲੋਕਾਂ ਦੀ ਬੈਠ ਕੇ ਗੱਲ ਨਾ ਸੁਣੀ, ਤਾਂ ਇਸ ਦਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਆਉਂਦੀਆਂ 2027 ਚੋਣਾਂ 'ਚ ਭੁਗਤਣਾ ਪਊਗਾ। ਬੇਰੁਜ਼ਗਾਰ ਆਪਣੇ ਸੰਘਰਸ਼ ਲਈ, ਆਪਣੀਆਂ ਮੰਗਾਂ ਲਈ, ਆਪਣੇ ਰੁਜ਼ਗਾਰ ਲਈ, ਜਿਹੜਾ ਵਾਅਦਾ ਮੁੱਖ ਮੰਤਰੀ ਨੇ ਬਾਬਾ ਬਕਾਲਾ ਸਾਹਿਬ ਦੀ ਧਰਤੀ 'ਤੇ ਖੜ੍ਹ ਕੇ ਕਿਹਾ ਸੀ ਉਮਰਾਂ ਤੋਂ ਛੋਟਦਾ, ਉਹਨੂੰ ਪੂਰਾ ਕਰਾਉਣ ਦੇ ਲਈ ਸੰਘਰਸ਼ ਕਰ ਰਹੇ ਹਾਂ। ਉਮੀਦ ਹੈ ਪੰਜਾਬ ਸਰਕਾਰ ਥੋੜ੍ਹਾ ਬਹੁਤਾ ਜਾਗੂਗੀ ਜੀ।
ਜਦੋਂ ਅੱਜ ਘਰੋਂ ਚੱਲੇ ਸੀ ਤਾਂ ਮਨ ਦੇ ਵਿੱਚ ਖੁਸ਼ੀ ਹੋਵੇ, ਕੋਈ ਉਮੀਦ ਸੀ ਮਨ ਦੇ ਵਿੱਚ ਕਿ ਅਸੀਂ ਯਾਰ ਸਟੇਟ ਦੇ ਮੁੱਖ ਮੰਤਰੀ ਨੂੰ ਮਿਲਣ ਚੱਲੇ ਹਾਂ, ਪੰਜਾਬ ਦੇ ਰਾਜੇ ਨੂੰ ਮਿਲਣ ਚੱਲੇ ਹਾਂ, ਕੋਈ ਲੋਹੜੀ ਮਿਲੂਗੀ ਪੰਜਾਬ ਦੇ ਰਾਜੇ ਦੇ ਕੋਲੋਂ ਸਾਨੂੰ ਰੁਜ਼ਗਾਰ ਦੀ ਲੋਹੜੀ?
ਬਿਲਕੁਲ, ਸਾਨੂੰ ਲੱਗਦਾ ਸੀ ਕਿ ਪੰਜਾਬ ਦਾ ਕੋਈ ਵੀ ਵਿਅਕਤੀ, ਉਹ ਜਿੰਨਾ ਮਰਜ਼ੀ ਨਸ਼ੇੜੀ ਹੋਵੇ, ਜਿੰਨਾ ਮਰਜ਼ੀ ਕੋਈ ਉਹਦੇ ਵਿੱਚ ਐਬ ਹੋਣ, ਘੱਟੋ ਘੱਟ ਇੰਨਾ ਕੁ ਦਿਆਲੂ ਹੁੰਦਾ ਕਿ ਤਿਉਹਾਰ ਦੇ ਮੌਕੇ ਤੇ ਜੇ ਕੋਈ ਉਹਦੇ ਘਰੇ ਆਉਂਦਾ, ਉਹ ਕੁਝ ਨਾ ਕੁਝ ਉਹਦੇ ਵਾਸਤੇ ਵਿਚਾਰਦਾ ਕਿ ਘੱਟੋ ਘੱਟ ਜੇ ਨਹੀਂ ਕੁਝ ਦੇਣਾ ਅਸੀਂ ਉਹ 'ਤੇ ਜ਼ਬਰ ਨਾ ਢਾਈਏ, ਉਹਨੂੰ ਕੋਈ ਅਪਸ਼ਬਦ ਨਾ ਬੋਲੀਏ, ਉਹਨੂੰ ਕੋਈ ਮਾੜਾ ਨਾ ਕਹੀਏ, ਘਰਾਂ 'ਚੋਂ ਧੱਕੇ ਨਾ ਮਾਰੀਏ। ਇਹ ਘਟੀਆ ਤੋਂ ਘਟੀਆ ਵਿਅਕਤੀ ਹਰਕਤਾਂ ਵੀ ਨਹੀਂ ਕਰਦਾ ਤੇ ਅੱਜ ਪੁਲਿਸ ਤੋਂ ਧੱਕੇ ਮਰਵਾਏ ਗਏ ਨੇ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਪੋਲਟਰੀ ਫਾਰਮ ਖੋਲ੍ਹ ਲਓ, ਧਾੜਾਂ ਦੀਆਂ ਧਾੜਾਂ ਲਈ ਫਿਰਦੇ ਆ, ਪਰਿਵਾਰਕ ਮੈਂਬਰ ਲਈ ਫਿਰਦੇ ਆ, ਉਹਦੀ ਖਾਲੀ ਕੋਠੀ ਅੱਗੇ ਸਾਡੇ ਨਾਲ ਕੀ ਵਰਤਾਓ ਹੋਇਆ। ਅਸੀਂ ਇਹ ਆਸ ਲੈ ਕੇ ਆਏ ਸੀ ਕਿ ਮੁੱਖ ਮੰਤਰੀ ਸਾਨੂੰ ਰੁਜ਼ਗਾਰ ਦੀ ਲੋਹੜੀ ਦੇਊਗਾ। ਰੁਜ਼ਗਾਰ ਦੀ ਲੋਹੜੀ ਤਾਂ ਕੀ ਦੇਣੀ ਆ, ਡੰਡਿਆਂ ਦੀ, ਲਾਠੀਆਂ ਦੀ, ਧੱਕਿਆਂ ਦੀ ਲੋਹੜੀ ਮੁੱਖ ਮੰਤਰੀ ਦੀ ਕੋਠੀ ਅੱਗੇ ਅੱਜ ਪੰਜਾਬ ਦੇ ਬੇਰੁਜ਼ਗਾਰ ਧੀਆਂ ਭੈਣਾਂ ਨੂੰ ਮਿਲੀ ਹੈ, ਜਿਹੜੀ ਕਿ ਪਿਛਲੇ 18 ਦਿਨਾਂ ਤੋਂ 3.75 ਸਾਲਾਂ ਤੋਂ ਮਿਲਦੀ ਆ ਰਹੀ ਹੈ।
ਜਿਵੇਂ ਕਿ ਆਪਾਂ ਕਿਸੇ ਥਾਣੇ 'ਚ ਜਾਂਦੇ ਹਾਂ ਜਾਂ ਕੋਈ ਕੰਮ ਜਾਂਦੇ ਹਾਂ ਤਾਂ ਕਹਿੰਦੇ ਕਿ ਯਾਰ ਥਾਣਿਆਂ ਦੇ ਵਿੱਚ ਤਾਂ ਪੁਲਿਸ ਹੀ ਹੈ ਨਹੀਂ, ਪੁਲਿਸ ਦੀ ਆਮਦ ਘੱਟ ਹੈ। ਤਾਂ ਅੱਜ ਦੇਖੀਏ ਤਾਂ ਤੁਹਾਡੇ ਨਾਲੋਂ ਜ਼ਿਆਦਾ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚੀ ਹੋਈ ਹੈ।
ਇਹੀ ਤਾਂ ਫਿਰ ਗੱਲ ਹੈ, 10,000 ਪੁਲਿਸ ਦੀ ਹੋਰ ਭਰਤੀ ਕੀਤੀ ਜਾ ਰਹੀ ਹੈ। 3-4 ਸਾਲਾਂ ਦੇ ਵਿੱਚ ਕੁਝ ਭਰਤੀਆਂ ਕੀਤੀਆਂ ਨੇ ਪੁਲਿਸ ਦੀਆਂ ਕੀਤੀਆਂ ਨੇ। ਕਾਰਨ ਕੀ ਕਿ ਪੰਜਾਬ ਦੇ ਹਰੇਕ ਵਰਗ ਤੇ ਕੁਹਾੜਾ ਚਲਾਇਆ। ਜੋ ਜਦੋਂ ਆਪਣੀ ਗੱਲ ਲੈ ਕੇ ਮੁੱਖ ਮੰਤਰੀ ਜਾਂ ਸਿੱਖਿਆ ਮੰਤਰੀ ਜਾਂ ਮੰਤਰੀਆਂ ਦੇ ਕੋਠੀ ਅੱਗੇ ਆਉਂਦੇ ਆ, ਉੱਥੇ ਉਹ ਅੱਗੇ ਨਾ ਵਧਣ, ਉਹ ਆਪਣੀ ਗੱਲ ਨਾ ਕਰਨ। ਜਦੋਂ ਲੋਕਾਂ 'ਚ ਮੁੱਖ ਮੰਤਰੀ ਜਾਂਦਾ, ਉਹ VIP ਲੋਕ ਮਿਲਣੀ ਬਣ ਕੇ ਰਹਿ ਜੇ ਤੇ ਉੱਥੇ ਸਾਈਡਾਂ ਤੇ ਧਾੜਾਂ ਲਾ ਦਿੱਤੀਆਂ ਜਾਣ। ਤਾਂ ਅਸੀਂ ਦੇਖਿਆ ਥਾਣਿਆਂ 'ਚ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਜੇ, ਕਿਸੇ ਦਾ ਕੋਈ ਹੋਰ ਗੱਲ ਵਾਪਰ ਜੇ, ਉਹ ਕੰਪਲੇਂਟ ਲੈਂਦਾ ਲੈਂਦਾ ਗੇੜੇ ਖਾਂਦਾ ਇਨਸਾਫ ਉਡੀਕਦਾ ਬੁੜਾ ਹੋ ਕੇ ਦੁਨੀਆ 'ਚੋਂ ਚਲਿਆ ਜਾਂਦਾ, ਪਰ ਉਹਨਾਂ ਦੀ FIR ਤੱਕ ਨਹੀਂ ਲੌਜ ਕੀਤੀ ਜਾਂਦੀ। ਤੇ ਦੂਜੇ ਪਾਸੇ ਜੇ ਰੁਜ਼ਗਾਰ ਆਉਣ ਮੰਗਣ ਆਉਂਦੇ ਆ, 2 ਮਿੰਟਾਂ ਦੇ ਵਿੱਚ FIR ਦਰਜ ਕਰ ਦਿੱਤੀ ਜਾਂਦੀ ਹੈ। ਚੱਕ ਲਾ ਦੇ ਉਹਨਾਂ ਨੂੰ ਕਹਿ ਦਿੱਤਾ ਜੇ ਚੱਕ ਲਿਆ ਜਾਊ ਤੁਹਾਨੂੰ ਜੇਲ੍ਹ 'ਚ ਡੱਕ ਦਿਓ। ਤੇ ਅੱਜ ਵੱਡੀ ਗਿਣਤੀ ਧਾੜ ਫੇਰ ਪੁਲਿਸ ਸਾਹਮਣੇ ਖੜੀ ਹੈ ਤੇ ਥਾਣੇ ਦੇਖ ਲਓ ਇੱਥੇ ਨੇੜੇ ਤੇ ਜਾ ਕੇ ਜਿਹੜੇ ਵੀ ਥਾਣੇ ਪੈਂਦੇ ਆ ਇਸ ਇਲਾਕੇ ਦੇ ਵਿੱਚ ਸਾਰੇ ਸੁੰਨੇ ਪਏ ਹੋਣਗੇ। ਚੋਰ ਜਾਂ ਜਿਹੜੇ ਸਨੈਚਰ ਕਰਦੇ ਨੇ, ਸਨੈਚਿੰਗ ਕਰਦੇ ਆ, ਉਹ ਆਪਦੀਆਂ ਮਨਮਰਜ਼ੀਆਂ ਕਰਦੇ ਆ ਤੇ ਪੰਜਾਬ ਦੇ ਥਾਣੇ ਖਾਲੀ ਪਏ ਆ। ਤੇ ਮੁੱਖ ਮੰਤਰੀ ਜਾਂ ਮੰਤਰੀਆਂ ਜਾਂ ਵਿਧਾਇਕਾਂ ਦੇ ਨੇੜੇ ਜਾਂ ਇਹਨਾਂ ਦੀ ਕੋਠੀਆਂ ਲੱਗੇ ਪੁਲਿਸ ਦੀਆਂ ਧਾੜਾਂ, ਖਾਕੀ ਦਾ ਜਿਹੜਾ ਕਿਲ੍ਹਾ ਬਣਿਆ ਹੋਇਆ ਤਾਂ ਜੋ ਲੋਕ ਉਧਰ ਨਾ ਸਕਣ। ਤੇ ਪੰਜਾਬ ਦੀ ਜਨਤਾ ਇਸ ਗੱਲ ਵਾਸਤੇ ਸਾਰਾ ਜਾਣਦੀ ਹੈ, ਉਹ ਭਾਵੇਂ ਚੁੱਪ ਹੈ, ਆਉਂਦੇ ਸਮੇਂ ਦੇ ਵਿੱਚ ਇਹਦਾ ਜਵਾਬ ਜ਼ਰੂਰ ਦੇਊਗੀ।
ਜਿਵੇਂ ਕਿ 1 ਕਿਲੋਮੀਟਰ ਪਿੱਛੇ ਤੁਹਾਨੂੰ ਰੋਕਿਆ ਗਿਆ, ਹੁਣ ਅੱਗੇ ਦਾ ਸੰਘਰਸ਼ ਕੀ ਹੈ ਕਿ ਅੱਗੇ ਜਾਓਗੇ ਇੱਥੇ?
ਸਾਡਾ ਚੈਲੰਜ ਹੈ, ਇੱਕੋ ਹੀ ਨਹੀਂ, ਸਾਡੇ ਕੋਲ ਬੜੇ ਰਸਤੇ ਹੈ। ਇਹੀ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਕਿ ਤੁਸੀਂ ਚੁੱਪ ਕਰ ਲਓ, ਤੇਲ ਉਹਨਾਂ ਤੋਂ ਪਵਾ ਲਏ, ਵੋਟਾਂ ਮੈਨੂੰ ਪਾ ਦਿਓ। ਇਹੀ ਕਹਿੰਦਾ ਹੁੰਦਾ ਸੀਗਾ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਹੋਰ ਅਨੇਕਾਂ ਉਹ ਅਸੀਂ ਸਾਰੇ ਪਹਿਲਾਂ ਵੀ ਜਾਣਦੇ ਸੀ ਤੇ ਹੁਣ ਵੀ ਇਹਨਾਂ ਤੋਂ ਸਿੱਖ ਲਏ। ਜੇ ਨਾ ਸੁਣੂਗਾ, ਮਾਘੀ ਆ ਗਈ, 14 ਤਰੀਕ ਨੂੰ ਮਾਘੀ ਦਾ ਦਿਹਾੜਾ ਹੈ, ਭਾਵੇਂ ਇੱਕ ਧਾਰਮਿਕ ਤਿਉਹਾਰ ਹੈ, ਪਰ ਉਹ ਤਿਉਹਾਰ ਵੀ ਉਹਨਾਂ 40 ਮੁਕਤਿਆਂ ਦਾ ਹੈ ਜਿਨ੍ਹਾਂ ਨੇ ਲੜਾਈ ਦਾ ਰਸਤਾ ਦੁਬਾਰੇ ਚੁਣ ਲਿਆ ਸੀ। ਇੱਕ ਵਾਰ ਬੇਦਾਵਾ ਦੇ ਕੇ ਆ ਗਏ ਸੀ, ਪਰ ਇੱਥੇ ਆ ਕੇ ਦੁਬਾਰਾ ਟੁੱਟੀ ਗੰਢੀ ਗਈ ਸੀ ਉਹਨਾਂ ਦੀ ਤੇ ਉਹਨਾਂ ਨੇ ਲੜਾਈ ਦਾ ਰਸਤਾ ਚੁਣ ਲਿਆ ਸੀ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਵੀ ਸੱਦਾ ਦਿੰਦੇ ਹਾਂ ਕਿ ਆਪਾਂ ਵੀ ਟੁੱਟੀ ਗੰਢ ਲਓ। 4 ਸਾਲ ਉਡੀਕ ਲਿਆ, ਆਖਰੀ ਹੈ ਇਹਦੀ ਲੋਹੜੀ ਇਹ, ਅਗਲੀ ਲੋਹੜੀ ਤਾਂ ਅਗਲਾ ਮਾਘੀ ਦਾ ਦਿਹਾੜਾ ਤਾਂ ਜਾਣਾ ਹੈ, ਹੋਣਾ ਨਹੀਂ ਇਹਦੇ ਕੋਲੇ। ਤੇ ਘੱਟੋ ਘੱਟ ਤੁਸੀਂ ਸਾਨੂੰ ਸਹਿਯੋਗ ਕਰੋ। ਅਸੀਂ ਮਾਘੀ ਦੇ ਦਿਹਾੜੇ ਤੇ ਤਿਉਹਾਰ ਤੇ ਜਿਹੜਾ ਕਹਿੰਦਾ ਨਾ ਆਪਾਂ ਲਾਈਵ ਗੱਲਬਾਤ ਕਰੋ, ਸਾਰੇ ਕੁਝ ਨੂੰ ਲਾਈਵ ਕਰੋ। 15 ਤਰੀਕ ਨੂੰ ਤਖਤ ਸਾਹਿਬ ਜਥੇਦਾਰ ਨੂੰ ਚੈਲੰਜ ਕਰਦਾ, ਅਸੀਂ ਵੀ ਕਹਿੰਦੇ ਆ ਕਿ 14 ਤਰੀਕ ਨੂੰ ਆਪਾਂ ਵੀ ਲਾਈਵ ਕਰਾਂਗੇ, ਅਸੀਂ ਤੇਰੇ ਕੋਲੇ ਆਵਾਂਗੇ। ਤੂੰ ਆਪਣੀਆਂ ਨੌਕਰੀਆਂ ਦੀ ਜਿਹੜੀ ਉਹ ਲਿਆਈ ਵਾਈਟ ਪੇਪਰ ਜਾਰੀ ਕਰ ਦੇ, ਜਿਹੜੇ ਝੂਠ ਬੋਲਦਾ 61,765 ਅਧਿਆਪਕਾਂ ਦੀਆਂ ਕਹਿਣਾ, ਤੇ ਅਸੀਂ ਉੱਥੇ ਸਵਾਲ ਕਰਾਂਗੇ ਕਿ ਇੱਕ ਵੀ ਨੌਕਰੀ ਦਿਖਾ ਦੇ। ਅਸੀਂ ਉਹ 14 ਤਰੀਕ ਨੂੰ ਫਿਰ ਦੁਬਾਰੇ ਜਾਵਾਂਗੇ ਜੀ। 14 ਤਰੀਕ ਤੋਂ ਪਹਿਲਾਂ ਮੁੱਖ ਮੰਤਰੀ ਨੇ ਸਾਡੇ ਨਾਲ ਨਾ ਮੀਟਿੰਗ ਕੀਤੀ, ਅਸੀਂ ਮੁੱਖ ਮੰਤਰੀ ਦੇ ਪੰਡਾਲ 'ਚ ਜਾ ਕੇ ਜਾਂ ਲੋਕਾਂ 'ਚ ਜਾ ਕੇ ਉੱਥੇ ਸਵਾਲ ਕਰਾਂਗੇ। ਇਸ ਕਰਕੇ ਸਾਡੇ ਕੋਲੇ ਸਾਰੇ ਰਸਤੇ ਹੈ, ਜਿੱਥੇ ਕਿਤੇ ਟੱਕਰੂਗਾ, ਜਿਵੇਂ ਟੱਕਰੂਗਾ ਉਵੇਂ ਟੱਕਰਾਂਗੇ, ਕਿਉਂਕਿ ਪੰਜਾਬ ਦੀ ਜਿਹੜੀ ਧਰਤੀ ਦਾ ਅਨਾਜ ਉਹਨੇ ਖਾਧਾ, ਉਹੀ ਇਹਨਾਂ ਬੇਰੁਜ਼ਗਾਰਾਂ ਨੇ ਖਾਧਾ ਹੋਇਆ, ਉਹੀ ਇਤਿਹਾਸ ਦਾ ਵਾਰਸ ਉਹ ਕਹਾਉਂਦਾ ਆਪ ਨੂੰ, ਆਪਣੇ ਆਪ ਨੂੰ, ਪਰੰਤੂ ਉਹ ਸਾਮਰਾਜੀ ਟੋਲਿਆਂ ਦਾ ਦਲਾਲ ਬਣ ਚੁੱਕਿਆ। ਇਹ ਪੰਜਾਬ ਨੂੰ ਬਚਾਉਣ ਵਾਲੇ ਲੋਕ ਨੇ ਤੇ ਅਸੀਂ ਉਸ ਤਰੀਕੇ ਨਾਲ ਸਵਾਲ ਕਰਾਂਗੇ, ਘੇਰਾਂਗੇ, ਪੁੱਛਾਂਗੇ ਜੀ।
ਜਿਵੇਂ ਕਿ ਨਵੇਂ ਸਾਲ ਤੇ ਪੱਤਰਕਾਰਾਂ ਨੂੰ FIR ਪਰਚੇ ਤੋਹਫੇ 'ਚ ਮਿਲੇ ਸੀਗੇ, ਤੁਸੀਂ ਅੱਜ ਲੋਹੜੀ ਮੰਗਣ ਦੇ ਲਈ ਆਏ ਹੋ, ਫਿਰ ਕੀ ਕੋਈ ਉਮੀਦ ਲੱਗਦੀ ਹੈ ਕਿ ਰੁਜ਼ਗਾਰ ਦੀ ਲੋਹੜੀ ਮਿਲੇਗੀ? ਜਿਵੇਂ ਕਿ ਪੁਲਿਸ ਦੀ ਕਾਗਜ਼ ਦੇਖੀਏ ਤਾਂ ਫਿਰ ਕੀ ਲੱਗਦਾ ਹੈ ਕਿ ਰੁਜ਼ਗਾਰ ਦੀ ਲੋਹੜੀ ਮਿਲੂਗੀ ਅੱਜ?
ਅਸੀਂ ਤਾਂ ਰੁਜ਼ਗਾਰ ਦੀ ਲੋਹੜੀ ਲੈਣ ਆਏ ਸੀ ਕਿ ਸਾਨੂੰ ਰੁਜ਼ਗਾਰ ਦੀ ਲੋਹੜੀ ਦੇ ਦਿਓ, ਝੋਲੀ ਅੱਡ ਕੇ ਆਏ ਸੀ, ਪਰ ਮੈਨੂੰ ਪੂਰਾ ਯਕੀਨ ਹੈ ਕਿ ਪਰਚਿਆਂ ਦੀ ਲੋਹੜੀ ਦੇਣਗੇ ਤੇ ਅਸੀਂ ਉਸ ਵਾਸਤੇ ਤਿਆਰ ਵੀ ਹਾਂ, ਪੂਰੀ ਤਰ੍ਹਾਂ ਤਿਆਰ ਹਾਂ, ਦਿਮਾਗੀ ਤੌਰ ਤੇ ਤਿਆਰ ਹਾਂ ਕਿ ਚੱਲੋ ਜਿਹੜੇ ਮਰਜ਼ੀ ਥਾਣੇ ਕਚਹਿਰੀ ਲੈ ਕੇ ਚੱਲੋ, ਤੁਹਾਡੇ ਪਰਚੇ ਪਰਚੀਆਂ ਬਣ ਜਾਣੇ ਨੇ।
ਪੰਜਾਬ ਦੇ ਲੋਕਾਂ ਅੱਗੇ ਤੁਸੀਂ ਪਿਛਲੇ ਸਮੇਂ ਦੇ ਵਿੱਚ ਵੀ ਲੋਕਾਂ ਦੀ ਆਵਾਜ਼ ਬੁਲੰਦ ਦਬਾਉਣ ਦੀ ਕੋਸ਼ਿਸ਼ ਕੀਤੀ ਸੀ, ਹੁਣ ਵੀ ਬੜੇ ਵੱਡੇ ਪੱਧਰ ਤੇ ਪੰਜਾਬ ਦੇ ਮੀਡੀਆ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਪਣਾ ਬਰਾਬਰ ਜਿਹੜਾ ਸਰਕਾਰੀ ਮੀਡੀਆ ਖੜਾ ਕਰਕੇ ਲੋਕਾਂ ਦੇ ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਜਿੰਨਾ ਦਬਾਇਆ ਉਨਾ ਹੀ ਸਪਰਿੰਗ ਨੇ ਉੱਪਰ ਨੂੰ ਜੰਪ ਦਿੱਤਾ ਹੈ। ਤਾਂ ਉਹ ਪੰਜਾਬ ਸਰਕਾਰ ਨੂੰ ਵੀ ਪਤਾ ਲੱਗ ਗਿਆ, ਨਿੱਕੇ ਨਿੱਕੇ ਪੱਤਰਕਾਰਾਂ ਦੇ ਨਾਮ ਸਟੇਜਾਂ ਤੇ ਬੋਲਣ ਲੱਗ ਗਿਆ ਮੁੱਖ ਮੰਤਰੀ, ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਸੀ। ਤੇ ਕੱਲ੍ਹ ਵੀ ਮੈਨੂੰ ਪਤਾ ਲੱਗਿਆ, ਜਦੋਂ ਬਠਿੰਡੇ ਅਸੀਂ ਗਏ ਆ ਨਾ, ਕੱਲ੍ਹ ਵੀ ਪਤਾ ਲੱਗਿਆ, ਕਹਿੰਦੇ ਡੀਸੀ ਤੇ ਐਸਐਸਪੀ ਨੂੰ ਕਿਹਾ ਯਾਰ ਇਹਨਾਂ ਦਾ ਹੁਣ ਤਾਂ ਕੁਝ ਕਰਨਾ ਪਊਗਾ। ਤਾਂ ਮੈਨੂੰ ਪਤਾ ਹੈ ਕਿ ਜਿਹੜਾ ਮਰਜ਼ੀ ਕੁਝ ਕਰ ਲੈ, ਰੁਜ਼ਗਾਰ ਦਾ ਕਰਦੇ ਵਧੀਆ ਰਹੇਗਾ। ਅਜੇ ਵੀ ਪਿਛਲੀਆਂ ਗਲਤੀਆਂ ਸੁਧਾਰ ਲੈ, ਪਰਚੇ ਪੁਰਚੇ ਸਾਰੇ ਸਾਨੂੰ ਪਤਾ ਹੈ, ਤੇਰੇ ਪਰਚੇ ਪਰਚੀਆਂ ਬਣ ਜਾਣੇ ਨੇ। ਇਹਨਾਂ ਪਰਚਿਆਂ ਨੇ ਪੰਜਾਬ ਦੇ ਲੋਕਾਂ ਨੂੰ ਕਦੇ ਡੱਕਿਆ ਨਹੀਂ। ਪਸ਼ੂਆਂ ਤੇ ਪਰਚੇ ਦਰਜ ਨਹੀਂ ਹੁੰਦੇ ਜੇਲ੍ਹਾਂ ਦੇ ਵਿੱਚ, ਕਦੇ ਮੈਂ ਗਧੇ ਜਾਂ ਪਸ਼ੂ ਨਹੀਂ ਜਾਂਦੇ ਦੇਖੇ, ਲੋਕ ਜਾਂਦੇ ਆ। ਜੇ ਲੋਕ ਹੱਕਾਂ ਲਈ ਸਾਡੇ ਤੇ ਪਰਚੇ ਕੀਤੇ ਜਾਂਦੇ ਆ, ਅਸੀਂ ਤਿਆਰ ਆ ਉਹਨੂੰ ਝੱਲਣ ਦੇ ਲਈ, ਪਰੰਤੂ ਸਾਡੀ ਪਹਿਲ ਰੁਜ਼ਗਾਰ ਨੂੰ ਹੈ ਕਿ ਸਾਨੂੰ ਰੁਜ਼ਗਾਰ ਦੇ ਦੇ। ਝੋਲੀ ਅੱਡ ਕੇ ਤੇਰੇ ਦਰਬਾਰ ਤੇ ਆਏ ਆ ਅਸੀਂ, ਤੈਨੂੰ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸੱਤਾ ਦਿੱਤੀ ਹੈ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਹਰਾਇਆ ਸੀ। ਜੇ ਤੂੰ ਆਪਣਾ ਇਹੀ ਕਿਰਦਾਰ ਵਿਖਾਉਣਾ ਤਾਂ ਕੋਈ ਗੱਲ ਨਹੀਂ, ਅਸੀਂ ਵੀ ਉਹਨਾਂ ਬਾਬਿਆਂ ਦੇ ਵਾਰਸਾਂ, 7 ਤੇ 9 ਸਾਲ ਵਾਲਿਆਂ ਦੇ, ਬਾਬਾ ਬੰਦਾ ਸਿੰਘ ਬਹਾਦਰ ਦੇ, ਕਰਤਾਰ ਸਰਾਭੇ ਵਰਗੇ, ਭਗਤ ਸਿੰਘ ਉਹਨਾਂ ਦੇ ਵਾਰਸਾਂ। ਅਸੀਂ ਸਾਰਾ ਕੁਝ ਝੱਲਣ ਨੂੰ ਤਿਆਰ ਹਾਂ, ਨੰਗੇ ਧੜ ਭੁੱਖੇ ਢਿੱਡ ਲੜਨ ਨੂੰ ਤਿਆਰ ਹਾਂ। ਤੈਨੂੰ ਚੈਲੰਜ, ਆਪਣੀ ਗਲਤੀ ਸੁਧਾਰ ਲੈ। ਪੰਜਾਬ ਦੇ ਲੋਕ ਰੁਜ਼ਗਾਰ ਮੰਗਦੇ ਆ, ਸਿੱਖਿਆ ਸਿਹਤ ਢਾਂਚੇ ਨੂੰ ਬਚਾ ਲੈ। ਨਾ ਬਚਾਇਆ ਤਾਂ ਕੋਈ ਗੱਲ ਨਹੀਂ, ਪਰਚੇ ਪੁਰਚੇ ਸਾਡੇ ਵਾਸਤੇ ਤੇ।
ਪਿਛਲੇ 4 ਸਾਲਾਂ 'ਚ ਕਿੰਨੀ ਕੁ ਵਾਰ ਮੀਟਿੰਗਾਂ ਮਿਲ ਚੁੱਕੀਆਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਦੇ ਨਾਲ?
ਮੁੱਖ ਮੰਤਰੀ ਤਿੱਤਰ ਹੈ, ਮੁੱਖ ਮੰਤਰੀ ਤਾਂ ਮਤਲਬ ਹਾਸੀਆਗ੍ਰਸਤ ਹੈ, ਮੁੱਖ ਮੰਤਰੀ ਤਾਂ ਸਾਇਲੈਂਟ ਹੈ, ਜਿਹਨੂੰ ਕਹਿੰਦੇ ਕੌਮਾ 'ਚ ਹੈ। 4 ਸਾਲਾਂ ਤੋਂ ਕੌਮਾ ਦੇ ਵਿੱਚ ਬੈਠਾ ਹੈ, ਇੱਕ ਵੀ ਮੀਟਿੰਗ ਬੇਰੁਜ਼ਗਾਰਾਂ ਨਾਲ ਨਹੀਂ ਕੀਤੀ।
ਕੋਈ ਆਸ਼ਵਾਸਨ ਨਹੀਂ ਮਿਲਿਆ ਪਿਛਲੇ 4
ਕਹਿੰਦਾ ਹੁੰਦਾ ਸੀਗਾ ਮੇਰੇ ਕੋਲ ਮੀਟਿੰਗ ਕਰਨ ਆ ਜਿਓ, ਜਿਹਦੇ ਕਿਤੇ ਰਸਤੇ 'ਚ ਚੋਣਾਂ ਤੋਂ ਪਹਿਲਾਂ ਖੜਾ ਕੇ ਮੰਗ ਪੱਤਰ ਲੈ ਲੈਂਦਾ ਸੀ, ਕੋਈ ਗੱਲ ਨਹੀਂ, ਬੇਫਿਕਰ ਰਹੋ, ਮੋਢੇ ਤੇ ਹੱਥ ਧਰ ਕੇ, ਹੁਣ ਆਪਣੀ ਸਰਕਾਰ ਬਣ ਜਾਣੀ, ਆਪਣੀ ਸਰਕਾਰ ਬਣਾਓ, ਉਦੋਂ ਬਾਅਦ ਆਪਾਂ ਫੱਟੇ ਚੱਕ ਦਾਂਗੇ, ਤੁਹਾਡਾ ਮਸਲਾ ਹੱਲ ਹੈ। ਸਾਨੂੰ ਤਾਂ ਉਦੋਂ ਵੀ ਪਤਾ ਸੀ ਵੈਸੇ ਪੰਜਾਬ ਦੇ ਲੋਕ ਇਸ ਗੱਲ ਤੇ ਧੋਖਾ ਖਾ ਗਏ। ਤਾਂ ਅੱਜ ਤੱਕ ਇੱਕ ਵੀ ਮੀਟਿੰਗ ਨਹੀਂ ਕੀਤੀ। ਇੱਕ ਵਾਰ ਕੀਤੀ ਜਲੰਧਰ ਦੇ ਵਿੱਚ, ਪਤਾ ਨਹੀਂ ਕੋਈ ਸਮੱਸਿਆ ਸੀ, ਪਤਾ ਨਹੀਂ ਕੀ, ਡਿੱਗਦਿਆਂ ਡਿੱਗਦਿਆਂ ਜਾਂ ਕੀਤੀ, ਉਹ ਜਾਣਦਾ ਕਿ ਉਹ ਕੀ ਕਾਰਨ ਸੀਗਾ। 4 ਵਜੇ ਸਾਡਾ ਮੰਗ ਪੱਤਰ ਫੜਿਆ ਇੱਕ ਵਾਰ ਜਲੰਧਰ ਦੀ ਜਿਮਨੀ ਚੋਣ ਦੇ ਵਿੱਚ, ਜਲੰਧਰ ਦੀ ਕੋਠੀ ਦੇ ਵਿੱਚ, ਸਾਨੂੰ ਨਹੀਂ ਪਤਾ ਵੀ ਉਹਦੇ ਹਿੱਲਦੇ ਹੋਣ ਦਾ ਕਾਰਨ ਕੀ ਸੀਗਾ। ਤਾਂ ਅੱਜ ਤੱਕ ਕੋਈ ਮੀਟਿੰਗ ਮੁੱਖ ਮੰਤਰੀ ਨੇ ਨਹੀਂ ਕੀਤੀ। ਹੁਣ ਪਤਾ ਲੱਗਿਆ, ਕੱਲ੍ਹ ਕਹਿੰਦੇ ਮਾੜਾ ਮੋਟਾ ਕੋਈ ਇਹਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਲੋਕ ਮਿਲਣੀ ਦੇ ਵਿੱਚ ਤਾਂ ਹੁਣ ਇਹ ਵੀ ਲੋਕ ਆਉਣ ਲੱਗੇ, ਪੰਜਾਬ ਵਾਲੇ ਬੇਰੁਜ਼ਗਾਰ ਵੀ ਆਉਣ ਲੱਗੇ। ਤਾਂ ਉਮੀਦ ਹੈ ਆਉਂਦੇ ਦਿਨਾਂ ਦੇ ਵਿੱਚ ਮੀਟਿੰਗ ਕਰੂਗਾ। ਅਜੇ ਤੱਕ ਇੱਕ ਵੀ ਮੀਟਿੰਗ ਪੰਜਾਬ ਦੇ ਕੌਮਾਂ ਚੋਂ ਜਾਗੂਗਾ, ਆਪਣੀ ਅਕਲ ਨੂੰ ਖੋਲੂਗਾ, ਆਪਣੇ ਅਕਲ ਦੇ ਪੇਚਾਂ ਨੂੰ ਵਰਤੂਗਾ, ਉਮੀਦ ਹੈ ਇਸ ਗੱਲ ਦੀ। ਅਜੇ ਤੱਕ ਕੋਈ ਮੀਟਿੰਗ ਨਹੀਂ ਕੀਤੀ ਮੁੱਖ।